ਇੱਕ ਬਾਲਿਕਾ ਗ੍ਰਹਿ ਦੇ ਵਿੱਚ ਇੱਕ ਅਧਿਕਾਰੀ ਜਾਂਦੀ ਹੈ ਤੇ ਉਸ ਨੂੰ ਉੱਥੇ ਇੱਕ ਬਾਰਾਂ ਸਾਲ ਦੀ ਕੁੜੀ ਮਿਲਦੀ ਹੈ। ਉਹ ਉਸ ਵੱਲ ਦੇਖ ਕੇ ਮੁਸਕਰਾਉਂਦੀ ਹੈ ਤੇ ਉਸ ਨੂੰ ਚਾਕਲੇਟ ਦਿੰਦੀ ਹੈ। ਚਾਕਲੇਟ ਦੇਣ ਤੋਂ ਬਾਅਦ ਉਸ ਨੂੰ ਪੁੱਛਦੀ ਹੈ ਕਿ ਤੂੰ ਠੀਕ ਹੈ? ਤਾਂ ਕੁੜੀ ਕਹਿੰਦੀ ਹੈ ਕਿ ਮੈਂ ਤਾਂ ਠੀਕ ਹਾਂ, ਪਰ ਇੱਥੇ ਠੀਕ ਨਹੀਂ ਚੱਲ ਰਿਹਾ। ਤਾਂ ਉਹ ਮਹਿਲਾ ਅਧਿਕਾਰੀ ਬੜੇ ਪਿਆਰ ਨਾਲ ਉਸ ਨੂੰ ਪੁੱਛਦੀ ਹੈ ਕਿ ਕੀ ਹੋਇਆ, ਤੂੰ ਮੈਨੂੰ ਦੱਸ ਕੀ ਗੱਲ ਹੈ? ਤਾਂ ਫੇਰ ਉਹ ਬਾਰਾਂ ਸਾਲਾਂ ਦੀ ਕੁੜੀ ਦੱਸਦੀ ਹੈ ਕਿ ਇੱਥੋਂ ਸੱਤ ਸਾਲਾਂ ਦੀ ਕੁੜੀ ਨੂੰ ਅਧਿਕਾਰੀ ਲੈ ਗਏ ਤੇ ਉਸ ਨਾਲ ਗੰਦਾ ਕੰਮ ਕੀਤਾ। ਗੰਦਾ ਕੰਮ ਕਰਨ ਤੋਂ ਬਾਅਦ ਜਦੋਂ ਉਸ ਦੀ ਮੌਤ ਹੋ ਗਈ ਤਾਂ ਉਸ ਨੂੰ ਇੱਥੇ ਹੀ ਟੋਆ ਪੱਟ ਕੇ ਦੱਬ ਦਿੱਤਾ। ਇਹ ਸੁਣ ਕੇ ਉਸ ਮਹਿਲਾ ਅਧਿਕਾਰੀ ਦੇ ਹੋਸ਼ ਉੱਡ ਗਏ ਤੇ ਫਿਰ ਉਸ ਨੇ ਇਹ ਗੱਲ ਉੱਚ ਅਧਿਕਾਰੀਆਂ ਨੂੰ ਦੱਸੀ। ਗੱਲ ਮੀਡੀਆ ਦੇ ਵਿੱਚ ਆਈ, ਸਾਰੇ ਦੇਸ਼ ਦੇ ਵਿੱਚ ਰੌਲਾ ਪੈ ਗਿਆ। ਫਿਰ ਉਸ ਟੋਏ ਨੂੰ ਪੱਟ ਕੇ ਦੇਖਿਆ, ਉੱਥੋਂ ਸੱਤ ਸਾਲਾਂ ਦੀ ਕੁੜੀ ਦੀ ਲਾਸ਼ ਤਾਂ ਨਹੀਂ ਮਿਲੀ, ਪਰ ਜੋ ਖੁਲਾਸੇ ਉਸ ਤੋਂ ਬਾਅਦ ਹੋਏ ਉਹ ਸੁਣ ਕੇ ਸਭ ਹੈਰਾਨ ਤੇ ਪਰੇਸ਼ਾਨ ਹੋ ਗਏ ਕਿ ਇਹ ਕਿੱਦਾਂ ਹੋ ਸਕਦਾ ਹੈ। ਸਾਰੇ ਦੋਸਤਾਂ ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ। ਮੈਂ ਤੁਹਾਡਾ ਆਪਣਾ Bawa Vicky. ਵੀਡੀਓ ਨੂੰ ਲਾਈਕ ਕਰ ਲਓ, ਹੋ ਸਕਿਆ ਤਾਂ ਇਸ ਵੀਡੀਓ ਨੂੰ ਆਖਰ ਤੱਕ ਦੇਖਿਓ। ਇਹ ਸੱਚੀ ਘਟਨਾ ਬਿਹਾਰ ਪ੍ਰਦੇਸ਼ ਦੀ ਹੈ। ਬਿਹਾਰ ਪ੍ਰਦੇਸ਼ ਦੇ ਵਿੱਚ ਮੁੰਬਈ ਤੋਂ Tata Institute of Social Science ਸੰਸਥਾ ਆਉਂਦੀ ਹੈ ਤੇ ਉਹ ਬਿਹਾਰ ਦੇ ਵਿੱਚ ਬਾਲ ਸੁਧਾਰ ਗ੍ਰਹਿ, ਬਾਲਿਕਾ ਗ੍ਰਹਿ, ਹੋਮ ਸੈਲਟਰਾਂ ਦਾ ਦੌਰਾ ਕਰਦੀ ਹੈ ਅਲੱਗ-ਅਲੱਗ ਥਾਂ ਤੇ। ਦੌਰਾ ਕਰਦੇ ਕਰਦੇ, ਇਹ ਗੱਲ ਹੈ ਦੋ ਹਜ਼ਾਰ ਸਤਾਰਾਂ ਦੀ, ਉਹ ਮੁਜ਼ੱਫਰਨਗਰ ਦੇ ਸਾਹੂ ਰੋਡ ਉੱਤੇ ਸਥਿਤ ਇੱਕ ਬਾਲਿਕਾ ਗ੍ਰਹਿ ਦੇ ਵਿੱਚ ਜਾਂਦੇ ਨੇ ਤੇ ਉੱਥੇ ਫਿਰ ਉਹ ਜੋ ਉਸ ਬਾਲਿਕਾ ਗ੍ਰਹਿ ਦੇ ਵਿੱਚ ਕੁੜੀਆਂ ਹੁੰਦੀਆਂ, ਲਗਭਗ ਬਿਆਲੀ ਕੁੜੀਆਂ ਸੀ, ਉਹਨਾਂ ਨਾਲ ਗੱਲਬਾਤ ਕਰਦੇ ਨੇ ਤੇ ਫਿਰ ਕੁੜੀਆਂ ਦੱਸਦੀਆਂ ਕਿ ਅਸੀਂ ਇੱਥੇ ਕਿਵੇਂ ਆ ਗਈਆਂ। ਕੋਈ ਦੱਸਦੀ ਹੈ ਕਿ ਮੇਰੇ ਮਾਂ-ਬਾਪ ਮੈਨੂੰ ਛੱਡ ਗਏ, ਕੋਈ ਦੱਸਦੀ ਹੈ ਕਿ ਮੈਨੂੰ ਮੇਰੇ ਮਾਂ-ਬਾਪ ਦਾ ਪਤਾ ਹੀ ਨਹੀਂ, ਕੋਈ ਦੱਸਦੀ ਹੈ ਕਿ ਮੈਂ ਭੱਜ ਕੇ ਵਿਆਹ ਕਰਵਾ ਲਿਆ ਸੀ ਛੋਟੀ ਉਮਰ ਦੇ ਵਿੱਚ ਤੇ ਇਸ ਲਈ ਮੈਨੂੰ ਇੱਥੇ ਰੱਖਿਆ ਹੋਇਆ। ਜਾਣੀ ਉੱਥੇ ਜੋ ਕੁੜੀਆਂ ਰਹਿੰਦੀਆਂ ਨੇ ਉਹਨਾਂ ਦੀ ਉਮਰ ਸੱਤ ਤੋਂ ਪੰਦਰਾਂ ਸਾਲ ਹੁੰਦੀਆਂ। ਇਹ ਸਾਰੀਆਂ ਗੱਲਾਂ ਉਹ ਦੱਸ ਰਹੀਆਂ ਹੁੰਦੀਆਂ। ਤਾਂ ਉਹਨਾਂ ਤੋਂ ਪੁੱਛਿਆ ਜਾਂਦਾ ਕਿ ਇਸ ਤੋਂ ਇਲਾਵਾ ਤੁਸੀਂ ਕੀ ਕਰਦੀ ਹੋ, ਪੜ੍ਹਦੀ ਹੋ, ਖੇਡਦੀ ਹੋ, ਟੀਵੀ ਦੇਖਦੀ ਹੋ?
ਤਾਂ ਉਹ ਦੱਸਦੀਆਂ ਨੇ ਕਿ ਸਾਡੇ ਇੱਥੇ ਇੱਕ ਹੰਟਰ ਵਾਲਾ ਅੰਕਲ ਆਉਂਦਾ ਹੈ, ਉਹ ਜਿਸ ਕੁੜੀ ਨੂੰ ਵੀ ਚਾਹੁੰਦਾ ਹੈ ਉਸ ਨੂੰ ਆਪਣੇ ਨਾਲ ਲੈ ਜਾਂਦਾ ਹੈ ਤੇ ਉਸ ਦੇ ਨਾਲ ਧੱਕੇ ਨਾਲ ਗੰਦਾ ਕੰਮ ਕਰਦਾ ਹੈ। ਜੇ ਕੁੜੀ ਵਿਰੋਧ ਕਰਦੀ ਹੈ ਤਾਂ ਫਿਰ ਉਹ ਉਸ ਨੂੰ ਹੰਟਰਾਂ ਨਾਲ ਕੁੱਟਦਾ ਹੈ। ਫਿਰ ਹੋਰ ਦੱਸਿਆ ਜਾਂਦਾ ਹੈ, ਇਹ ਸੁਣ ਕੇ ਉਹ ਸੰਸਥਾ ਵਾਲੇ ਹੈਰਾਨ ਸੀ ਕਿ ਇਹ ਬਾਲਿਕਾ ਗ੍ਰਹਿ ਹੈ ਜਾਂ ਇਹ ਬੁੱਚੜਖਾਨਾ ਗਾ। ਤਾਂ ਇੱਕ ਹੋਰ ਕੁੜੀ ਦੱਸਦੀ ਹੈ ਕਿ ਇੱਕ ਇੱਥੇ ਮੁੱਛਾਂ ਵਾਲਾ ਅੰਕਲ ਆਉਂਦਾ ਹੈ, ਉਹ ਵੀ ਜਿਸ ਨੂੰ ਚਾਹੁੰਦਾ ਹੈ ਉਸ ਕੁੜੀ ਨੂੰ ਆਪਣੇ ਨਾਲ ਲੈ ਜਾਂਦਾ ਹੈ ਤੇ ਉਸ ਨਾਲ ਗੰਦਾ ਕੰਮ ਕਰਦਾ ਹੈ। ਜੇ ਵਿਰੋਧ ਕਰਦੀ ਹੈ ਤਾਂ ਉਹ ਉਸ ਨੂੰ ਕੁੱਟਦਾ ਹੈ। ਤੇ ਇੱਕ ਹੋਰ ਦੱਸਿਆ ਜਾਂਦਾ ਕਿ ਇੱਥੇ ਇੱਕ ਵੱਡੇ ਢਿੱਡ ਵਾਲਾ ਅੰਕਲ ਆਉਂਦਾ ਹੈ, ਉਹ ਵੀ ਇੱਦਾਂ ਹੀ ਕਰਦਾ ਹੈ, ਜਿਸ ਕੁੜੀ ਨੂੰ ਚਾਹੁੰਦਾ ਆਪਣੇ ਨਾਲ ਲੈ ਜਾਂਦਾ ਹੈ ਤੇ ਉਸ ਨਾਲ ਗੰਦਾ ਕੰਮ ਕਰਦਾ ਹੈ। ਇਹ ਸੁਣ ਕੇ ਉਹ ਸੰਸਥਾ ਵਾਲਿਆਂ ਦੇ ਹੋਸ਼ ਉੱਡ ਗਏ ਕਿ ਇਸ ਬਾਲਿਕਾ ਗ੍ਰਹਿ ਘਰ ਦੇ ਵਿੱਚ ਕੀ ਹੋ ਰਿਹਾ ਹੈ। ਤੇ ਫਿਰ ਨਵੰਬਰ ਦੋ ਹਜ਼ਾਰ ਸਤਾਰਾਂ ਨੂੰ ਉਹ ਇੱਕ ਰਿਪੋਰਟ ਤਿਆਰ ਕਰਦੇ ਨੇ ਤੇ ਫਿਰ ਬਿਹਾਰ ਪ੍ਰਦੇਸ਼ ਨੂੰ ਭੇਜਦੇ ਨੇ ਤੇ ਉਸ ਵਿੱਚ ਜੋ ਕੁੜੀਆਂ ਨਾਲ ਧੱਕਾ ਹੁੰਦਾ ਹੈ ਉਹਦੇ ਬਾਰੇ ਲਿਖਿਆ ਜਾਂਦਾ ਹੈ ਤੇ ਵਿੱਚ ਲਿਖਿਆ ਜਾਂਦਾ ਹੈ ਕਿ ਇਸ ਬਾਲਿਕਾ ਗ੍ਰਹਿ ਦੇ ਵਿੱਚ ਇੱਕ ਸੱਤ ਸਾਲਾਂ ਦੀ ਕੁੜੀ ਦੀ ਹੱਤਿਆ ਕਰਕੇ ਉਸ ਨੂੰ ਟੋਇਆ ਪੱਟ ਕੇ ਦੱਬਿਆ ਹੋਇਆ ਹੈ। ਪਹਿਲਾਂ ਤਾਂ ਇਸ ਮੁੱਦੇ ਦੇ ਉੱਤੇ ਕਿਸੇ ਨੇ ਵੀ ਗੰਭੀਰਤਾ ਨਾਲ ਵਿਚਾਰ ਨਹੀਂ ਕੀਤਾ, ਪਰ ਫਿਰ ਇਹ ਗੱਲ ਮੀਡੀਆ ਵਿੱਚ ਆਉਂਦੀ ਹੈ, ਸੋਸ਼ਲ ਮੀਡੀਆ ਵਿੱਚ ਆਉਂਦੀ ਹੈ, ਸਾਰੇ ਦੇਸ਼ ਦੇ ਵਿੱਚ ਰੌਲਾ ਪੈ ਜਾਂਦਾ ਹੈ ਤੇ ਆਖਰਕਾਰ ਫਿਰ ਇਸ ਦੇ ਉੱਤੇ ਕਾਰਵਾਈ ਕੀਤੀ ਜਾਂਦੀ ਹੈ ਤੇ ਇਸ ਗੱਲ ਨੂੰ ਗੰਭੀਰਤਾ ਦੇ ਨਾਲ ਲਿੱਤਾ ਜਾਂਦਾ ਹੈ। ਫਿਰ ਇਹ ਬਾਲਿਕਾ ਗ੍ਰਹਿ ਦੀਆਂ ਬਿਆਲੀ ਕੁੜੀਆਂ ਦਾ ਮੈਡੀਕਲ ਕਰਵਾਇਆ ਜਾਂਦਾ ਹੈ ਤੇ ਇਹਨਾਂ ਨੂੰ ਕਿਸੇ ਹੋਰ ਜਗ੍ਹਾ ਤੇ ਸ਼ਿਫਟ ਕੀਤਾ ਜਾਂਦਾ ਹੈ। ਹੈਰਾਨੀ ਦੀ ਗੱਲ ਇਹ ਸੀ ਕਿ ਬਿਆਲੀ ਕੁੜੀਆਂ ਦੇ ਵਿੱਚੋਂ ਚੌਂਤੀ ਕੁੜੀਆਂ ਦੇ ਨਾਲ ਲਗਾਤਾਰ ਬਲਾਤਕਾਰ ਕੀਤਾ ਗਿਆ। ਇਹ ਰਿਪੋਰਟ ਸਾਹਮਣੇ ਆਉਂਦੀ ਹੈ, ਮੈਡੀਕਲ ਰਿਪੋਰਟ। ਤੇ ਇੱਕ ਹੋਰ ਹੈਰਾਨੀ ਵਾਲੀ ਗੱਲ ਸੀ ਕਿ ਇਹਨਾਂ ਕੁੜੀਆਂ ਦੀ ਉਮਰ ਸੱਤ ਸਾਲ ਤੋਂ ਲੈ ਕੇ ਪੰਦਰਾਂ ਸੋਲਾਂ ਸਾਲ ਦੇ ਵਿੱਚ ਸੀ। ਇਹ ਖਬਰ ਸੁਣ ਕੇ ਚਾਰੇ ਪਾਸੇ ਹਾਹਾਕਾਰ ਮਚ ਗਈ ਤੇ ਫਿਰ ਇਸ ਕੇਸ ਦੇ ਉੱਤੇ ਬੜੀ ਗੌਰ ਨਾਲ ਕੰਮ ਕੀਤਾ ਗਿਆ ਤੇ ਹੋਰ ਪਤਾ ਲੱਗਿਆ ਕਿ ਇਹ ਕੁੜੀਆਂ ਦਾ ਰੇਪ ਕਰਨ ਵਾਲੇ ਇਕੱਲੇ ਅਧਿਕਾਰੀ ਨਹੀਂ ਸੀ, ਇਸ ਵਿੱਚ ਨੇਤਾ ਲੋਕ ਵੀ ਸ਼ਾਮਲ ਸੀ। ਫਿਰ ਇਸ ਦੀ ਜਾਂਚ ਸੁਪਰੀਮ ਕੋਰਟ ਦੇ ਸੀ ਜੀ ਆਈ ਨੇ ਕੀਤੀ।
ਤੇ ਇਸ ਕੇਸ ਨੂੰ ਮੁਜ਼ੱਫਰਨਗਰ ਤੋਂ ਦਿੱਲੀ ਦੀ ਇੱਕ ਅਦਾਲਤ ਦੇ ਵਿੱਚ ਲਿਆਂਦਾ ਗਿਆ। ਉੱਥੇ ਇਹ ਕੇਸ ਚੱਲਿਆ ਤੇ ਫਿਰ ਇਸ ਦੀ ਜਾਂਚ ਸੀ ਬੀ ਆਈ ਵੱਲੋਂ ਕੀਤੀ ਗਈ ਤੇ ਇਸ ਸਾਰੇ ਮਾਮਲੇ ਦੀ ਜਾਂਚ ਸੀ ਬੀ ਆਈ ਨੇ ਬੜੀ ਬਰੀਕੀ ਨਾਲ ਕੀਤੀ ਤੇ ਇੱਕ ਰਿਪੋਰਟ ਤਿਆਰ ਕੀਤੀ, ਉਸ ਨੂੰ ਅਦਾਲਤ ਦੇ ਵਿੱਚ ਪੇਸ਼ ਕੀਤਾ ਤੇ ਫਿਰ ਪਤਾ ਲੱਗਿਆ ਕਿ ਇਹ ਸਾਰੇ ਘਟਨਾਕ੍ਰਮ ਦੇ ਉੱਨੀ ਦੋਸ਼ੀ ਨੇ। ਉੱਨੀ ਦੋਸ਼ੀਆਂ ਦੇ ਵਿੱਚੋਂ ਅਠਾਰਾਂ ਦੋਸ਼ੀਆਂ ਉੱਤੇ ਦੋਸ਼ ਤੈਅ ਹੋ ਜਾਂਦੇ ਨੇ ਤੇ ਫਿਰ ਇਸ ਦੇ ਮੁੱਖ ਦੋਸ਼ੀ ਤੇ ਗਿਆਰਾਂ ਹੋਰ ਦੋਸ਼ੀਆਂ ਨੂੰ ਉਮਰ ਕੈਦ ਦੀ ਸਜ਼ਾ ਦਿੱਤੀ ਜਾਂਦੀ ਹੈ। ਇਹ ਸਜ਼ਾ ਜਨਵਰੀ ਦੋ ਹਜ਼ਾਰ ਵੀਹ ਨੂੰ ਇਹਨਾਂ ਨੂੰ ਸੁਣਾਈ ਗਈ। ਜੋ ਇਹ ਮੁੱਖ ਦੋਸ਼ੀ ਸੀ, ਇਹਨਾਂ ਦੇ ਨਾਂ ਸੀ ਬਰਜੇਸ਼ ਠਾਕੁਰ, ਇੰਦੂ ਕੁਮਾਰੀ, ਮੀਨਾ ਦੇਵੀ, ਚੰਦਾ ਦੇਵੀ, ਨੇਹਾ ਕੁਮਾਰੀ, ਹੇਮਾ ਮਸੀਹ, ਕਿਰਨ ਕੁਮਾਰੀ, ਰਵੀ ਕੁਮਾਰ, ਦਲੀਪ ਕੁਮਾਰ, ਵਿਜੇ ਤਿਵਾਰੀ, ਗੁੱਡੂ ਪਟੇਲ, ਕ੍ਰਿਸ਼ਨਾ ਰਾਮ, ਰੋਜੀ ਰਾਣੀ, ਰਾਮ ਅਨੁਜ ਠਾਕੁਰ, ਰਾਮ ਸ਼ੰਕਰ ਸਿੰਘ, ਅਸ਼ਵਨੀ ਨਰੇਸ਼ ਪ੍ਰਸਾਦ ਤੇ ਮਧੂ। ਇਹ ਅਠਾਰਾਂ ਦੋਸ਼ੀ ਉਹ ਸੀ ਜਿਨ੍ਹਾਂ ਉੱਤੇ ਆਰੋਪ ਸਾਬਤ ਹੋਏ ਤੇ ਅੱਗੇ ਇਹਨਾਂ ਨੇ ਹੁਣ ਫੇਰ ਅਪੀਲ ਕੀਤੀ ਹੈ ਤੇ ਕਿਹਾ ਕਿ ਅਸੀਂ ਤਾਂ ਬੇਸਹਾਰਾ ਨੂੰ ਸਹਾਰਾ ਦਿੰਦੇ ਸੀ। ਇਹ ਜੋ ਕੁੜੀਆਂ ਸੀ, ਇਹਨਾਂ ਵਿੱਚੋਂ ਕੁਝ ਕੁੜੀਆਂ ਪਹਿਲਾਂ ਹੀ ਵੇਸ਼ਵਾ ਬਿਰਤੀ ਦੇ ਨਾਲ ਸੰਬੰਧਿਤ ਸੀ, ਜਾਣੀ ਇਹ ਆਪਣੀ ਸਫਾਈ ਦੇ ਵਿੱਚ ਬਹੁਤ ਕੁਝ ਕਹਿ ਰਹੇ ਹੈ। ਇਸ ਮਾਮਲੇ ਦਾ ਜੋ ਮੁੱਖ ਆਰੋਪੀ ਹੈ ਬਰਜੇਸ਼ ਠਾਕੁਰ, ਉਸ ਨੂੰ ਅਦਾਲਤ ਨੇ ਉਦੋਂ ਤੱਕ ਜੇਲ੍ਹ ਵਿੱਚ ਰੱਖਣ ਨੂੰ ਕਿਹਾ ਜਦੋਂ ਤੱਕ ਉਸ ਦੀ ਮੌਤ ਨਹੀਂ ਹੋ ਜਾਂਦੀ। ਇਹ ਬੜੀ ਹੀ ਮੰਦਭਾਗੀ ਘਟਨਾ ਸੀ ਜਿਸ ਨੇ ਸਾਰੇ ਦੇਸ਼ ਨੂੰ ਹਿਲਾ ਕੇ ਰੱਖ ਦਿੱਤਾ ਸੀ। ਤੇ ਸੁਣਨ ਵਿੱਚ ਆਇਆ ਕਿ ਜਲਦੀ ਹੀ ਇਹ ਸਾਰੇ ਘਟਨਾਕ੍ਰਮ ਤੇ ਸ਼ਾਹਰੁਖ ਖਾਨ ਦੀ ਪਤਨੀ ਇੱਕ ਫਿਲਮ ਬਣਾ ਰਹੀ ਹੈ। ਸੋ ਤੁਹਾਡੇ ਇਸ ਘਟਨਾ ਦੇ ਉੱਤੇ ਕੀ ਵਿਚਾਰ ਨੇ, ਕਮੈਂਟ ਬਾਕਸ ਦੇ ਵਿੱਚ ਜ਼ਰੂਰ ਲਿਖਣਾ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ।